ਲਓ ਬਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਬਈ ਅੱਜ ਆਪਾਂ ਬਾਈ ਨਾ ਵੀਰਾ ਮਿਲਿਆ ਪਿੰਡੀ ਵਾਲਾ, ਸਾਡਾ ਪੁਰਾਣਾ ਵਾਹ ਬਾਈ ਨਾਲ ਪਹਿਲੇ ਦਿਨ ਤੋਂ ਹੀ। ਬਾਈ ਕੋਲ ਨਾ ਬਰਬਰੀ ਬੱਕਰੀਆਂ ਨੇਗੀਆਂ, ਦਿਖਾਉਣੇ ਆ ਤੁਹਾਨੂੰ।
ਆ ਛੋਟੇ ਖੜੇ ਨੇ, ਸੱਤ ਨੇ।
ਦੇਖ ਸਕਦੇ ਹੋ ਬਾਈ, ਆ ਬਰਬਰੀ ਬੱਕਰੀਆਂ, ਬਰਬਰੀਆਂ ਦੀ ਕੰਮ ਕਰਦੇ ਨੇ ਇਹ, ਬਰਬਰੀ ਬੱਕਰੀਆਂ ਦਾ।
ਹਾਂ, ਸੱਤ ਨੇ। ਆ ਤੀ ਇਹਦੇ ਥਾਈਂ ਆਉਂਦੀ ਆ ਆਵਾਜ਼। ਆ ਛੋਟੇ ਸੱਤ ਨੇ।
ਅੱਛਾ, ਛੋਟੇ ਸੱਤ ਬਕਿਆਊ ਨੇ ਬੱਕਰੇ?
ਹਾਂ, ਮੈਂ ਤੈਨੂੰ ਹੋਰ ਦਿਖਾਉਣਾ ਇੱਧਰ ਹੈ।
ਛੋਟੇ ਸੱਤ ਬੱਕਰੇ ਬਕਿਆਊ ਨੇ।
ਹਾਂ, ਛੋਟੇ ਸੱਤ ਨੇਗੇ, ਵੱਡੇ ਪੰਜ ਨੇ ਸਮਝ।
ਠੀਕ ਆ ਬਾਈ, ਸੋ ਸਾਰੀ ਦਿਖਾ ਦੇਣੇ ਕਿਰਾਂ ਆਪਾਂ ਹਨਾ। ਇਹਨਾਂ ਚੋਂ ਸੱਤ ਬੱਕਰੇ ਬਕਿਆਊ ਨੇ ਬਰਬਰੀ।
ਉਹ ਬੈਠਾ ਹੈ, ਉਹ ਚੇਤਲਾ ਬੈਠਾ ਹੈ, ਉਹਦੇ ਨਾਲ ਲਾਲ ਉਹ ਗਾਨੀ ਵਾਲਾ ਬੈਠਾ ਹੈ, ਇਹ ਖੱਸੀ ਨੇ ਦੋਨੇ।
ਅੱਛਾ, ਠੀਕ ਆ।
ਹਾਂ, ਤੇ ਬਸ ਪੰਜ ਤਾਂ ਇਹ ਹੋ ਗਏ ਵੱਡੇ।
ਹੋਰ ਕਿਹੜਾ ਬਕਿਆਊ ਆ? ਠੀਕ
ਆ ਹੋ ਗਿਆ ਕਾਲੇ ਜਿਹੇ ਡੱਬਾਂ ਵਾਲਾ ਬੈਠਾ ਹੈ, ਇੱਕ ਉਹ ਸਿੰਗਾਂ ਵਾਲਾ ਖੜਾ ਹੈ, ਤੇ ਸੱਤ ਆਹ ਨੇ।
ਠੀਕ ਆ, ਠੀਕ ਆ, ਠੀਕ ਆ। ਨਿੱਕੇ।
ਆ ਖੜਾ ਆ ਦੇਖ, ਆ ਮੇਲ ਖੜਾ ਆ ਦੇਖ।
ਠੀਕ ਹੈ,
ਹਾਂ, ਸੱਤ ਇਹਨੇ ਤੈਨੂੰ ਬੱਕਰੀ ਦਿਖਾ ਦਿੰਦਾ।
ਠੀਕ ਆ। ਜਾਣੀ ਵੀ ਤੁਹਾਡੇ ਕੋਲੇ, ਸਾਡੇ ਆਪਾਂ ਗੱਲ ਕਰੀਏ ਟੋਟਲ ਕਿੰਨੇ ਨਾਗ ਬਕਿਆਊ ਨੇ?
ਹਾਂ ਹਾਂ ਹਾਂ, ਆ ਇੱਕ ਉਹ ਬੱਕਰੀ ਹੈ ਆ ਹੈ।
ਟੋਟਲ ਕਿੰਨੇ ਕੁ ਨਾਗ ਬਕਿਆਊ ਨੇ ਆਪਣੇ ਕੋਲੇ?
ਆਪਣੇ ਕੋਲੇ ਮਤਲਬ ਇਹ ਹੋ ਗਏ ਪੰਜ ਤੇ 5 6 7 8 9 10 11 12 ਤਾਂ ਬੱਕਰੇ ਹੋ ਗਏ।
12 ਬੱਕਰੇ ਬਕਿਆਊ ਨੇ, ਦੋ ਬੱਕਰੀਆਂ ਗੱਭਣ ਨੇਗੀਆਂ ਉਹ ਬੱਕਰੀਆਂ।
ਦੋ ਬੱਕਰੀਆਂ, ਇੱਕ ਆ ਖੜੀ ਹੈ, ਆ ਖੜੀ ਹੈ, ਇਹ ਮਹੀਨੇ ਦੀ ਗੱਭਣ ਹੈ, ਦੂਜੇ ਸੂਏ ਨੂੰ ਸੂਊਗੀ, ਪਹਿਲੇ ਸੂਏ ਨੇ ਵੇਚਤਾ ਬੱਕਰਾ ਨਾਲ ਤੇ ਇੱਥੇ ਇੱਕ ਹੋਰ ਹੈ, ਉਹ ਮੈਂ ਤੁਹਾਨੂੰ ਦਿਖਾਉਣਾ, ਰੁਲ ਜੇ ਜਾਂਦੀਆਂ ਨੇ ਕਈ ਵਾਰੀ।
ਠੀਕ ਆ, ਠੀਕ ਆ, ਠੀਕ ਆ। ਹੋਰ ਇੱਕ ਉਹ ਬੱਕਰੀ ਹੈ ਹਨਾ, ਵਾਈਟ ਰੰਗ ਦੇ ਵਿੱਚ।
ਹਾਂ, ਇੱਕ ਉਹ ਹੈ ਭਾਈ,
ਇਹਦਾ ਮੁੱਲ ਕੀ ਕਰਦੇ ਹੋ?
ਇਹ 2-2.5 ਮਹੀਨਿਆਂ ਦੀ ਗੱਭਣ ਹੈ।
ਹਾਂ, ਇਹਦਾ ਮੁੱਲ ਆ,
ਮੁੱਲ ਇਹਦਾ 14,000 ਮੰਗਦੇ ਆ ਭਾਈ।
ਇਹਦਾ 14,000 ਮੁੱਲ ਆ।
ਹਾਂ
ਜਿਹੜੇ ਤੂੰ ਬੱਕਰਿਆਂ ਦੀ ਗੱਲ ਕਰਦਾ ਬਾਬਾ ਹਨਾ, ਉਹਨਾਂ ਦਾ ਕੀ ਕੀ ਮੁੱਲ ਕਰਦਾਗਾ?
ਹਾਂ, ਉਹਨਾਂ ਦਾ ਵੱਡੇ ਨੇ ਜਿਹੜੇ ਤਿੰਨ, ਉਹ ਤਾਂ 13-13,000 ਹੈ।
ਹਾਂ, 13-13,000 ਰੁਪਿਆ।
ਹਾਂ, ਦੂਜਿਆਂ ਦਾ ਇੱਕ ਦਾ 7,000 ਹੈ, ਇੱਕ ਦਾ 9,000 ਹੈ।
ਹਾਂ, ਠੀਕ ਆ। ਜੇ ਕੋਈ ਆਪਣੀ ਵੀਡੀਓ ਦੇਖ ਕੇ ਤੁਹਾਨੂੰ ਕਾਲ ਕਰੂਗਾ, ਉਹਦਾ ਮਾਣ ਤਾਨ ਕਰ ਦੋਗੇ ਮਾੜਾ ਮੋਟਾ?
ਜ਼ਰੂਰ ਕਰਾਂਗੇ, ਤੂੰ ਆਏਂਗਾ ਤੇਰਾ ਕਰਾਂਗੇ, ਸਮਝ ਗਿਆ?
ਠੀਕ ਆ, ਠੀਕ ਆ। ਲਓ ਬਈ, ਇਹਨਾਂ ਚੋਂ ਹੈਗਾ ਕੋਈ ਬੱਕਰੇ ਬਕਾਊ?
ਤੂੰ ਦਲਾਲ ਕੀ ਕਰੇਂਗਾ, ਤੈਨੂੰ ਵੀ ਤੇਰਾ ਮਿਲੂ, ਹੈਂ, ਸਮਝ ਗਿਆ ਮੇਰੀ ਗੱਲ?
ਨਾ ਨਾ, ਕੋਈ ਗੱਲ ਨਹੀਂ, ਆਪਾਂ ਦਲਾਲ ਕੀ ਨਹੀਂ ਕਰਦੇ, ਆਪਾਂ ਤਾਂ ਵੀਡੀਓ ਪਾਉਣੀ ਆ ਬਾਬਾ।
ਹਾਂ ਹਾਂ, ਇੱਧਰ ਸਾਰਾ ਕੁਝ ਕਰ ਹੈਂ।
ਹਾਂ, ਇਹਨਾਂ ਚੋਂ ਆਹ ਬੱਕਰੀ, ਆਹ ਲਾਲ ਬੱਕਰੀ ਤਾਂ ਨਹੀਂ ਵਿਕਾਊ?
ਨਾ, ਇਹ ਨਹੀਂ ਬਕਿਆਊ ਕੋਈ, ਉਹ ਦੋ ਹੀ ਨੇ ਬੱਕਰੀਆਂ ਬਕਿਆਊ।
ਹੋਰ ਕਿਹੜਾ ਗਾ? ਜਾਣੀ ਵੀ ਆਪਣੇ ਕੋਲੇ ਲਗਭਗ ਹੈਗੇ ਨੇ 14-15 ਨਾਗ ਬਕਿਆਊ।
ਹਾਂ, ਹੈਗੇ ਹੈਗੇ
ਠੀਕ ਆ ਬਾਈ, ਦੇਖ ਸਕਦੇ ਹੋ ਬਾਬੇ ਨਾ ਬਰਬਰੀਆਂ ਦਾ ਕੰਮ ਹੀ ਕਰਦੇ ਨੇ।
ਆ ਬੱਕਰੇ ਹੈਗੇ ਜਿਹੇ ਜਿਹਾ।
ਆਪਾਂ ਰਸਤੇ 'ਚ ਲੰਘੇ ਜਾਂਦੇ ਸੀ, ਆਪਾਂ ਬਰਬਰੀ ਬੱਕਰੀਆਂ ਦੇਖ ਕੇ ਬਾਬੇ ਕੋਲੇ ਖੜ ਗਏ।
ਬਾਕੀ
ਹਾਂ ਬਾਬਾ,
ਦੋ ਘਰੇ ਨੇ ਉਦੋਂ ਛੋਟੇ, ਉਹ ਵੀ ਬਕਿਆਊ ਨੇ, ਪਿਓਰ ਬੱਕਰੇ ਨੇ, ਇਹੀ ਗੱਲ ਨਹੀਂ, ਨਸਲਦਾਰ ਨੇ।
ਠੀਕ ਆ, ਠੀਕ ਆ। ਆਪਾਂ ਫਿਰ ਬਾਬਾ ਬਰਬਰੀਆਂ ਦਾ ਕੰਮ ਹੀ ਕਰਦੇ ਆਂ। ਹੈਂ, ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇਹ ਕੰਮ ਕਰਦੇ ਨੂੰ?
ਹਾਂ, ਇਹੀ। ਹਾਂ, 9 ਸਾਲ ਹੋ ਗਏ ਭਾਈ।
9 ਸਾਲ ਹੋ ਗਏ।
ਹਾਂ, ਆਪਾਂ ਇੱਕ ਲਿਆਂਦੀ ਸੀ, ਉਹ ਤੋਂ ਪੈਦਾ ਹੋ ਗਈ
ਫਿਰ ਤੁਸੀਂ ਦੂਜੀਆਂ ਕਿਉਂ ਨਹੀਂ ਛੱਡਦੇ ਵਿੱਚ ਲੈ ਕੇ ਉਹ?
ਨਾ, ਉਹ ਸਾਨੂੰ ਇਹ ਮੂਰੇ ਨੇ।
ਅੱਛਾ, ਇਹ ਜੇ ਗੱਲ ਕਰੀਏ ਆਪਾਂ ਨੂੰ, ਤੁਹਾਨੂੰ ਇਹ ਆਮਦਨ ਕਿੰਨੀ ਕੁ ਦੇ ਦਿੰਦੀਆਂ ਨੇ ਇਹ?
ਹਾਂ, ਇਹ ਮੂਰੇ ਨੇ ਉਹਦੇ ਨਾਲ। ਆਮਦਨ ਇਹ ਤਿਆਰ ਛੇਤੀ ਹੁੰਦੀ ਹੈ, 5 ਮਹੀਨਿਆਂ ਦੀ ਗੱਭਣ ਹੋ ਜਾਂਦੀ ਹੈ ਜਨਮ ਲੈ ਕੇ, ਉਹ ਹੋਊ ਸਾਲ ਭਰ ਦੀ।
ਅੱਛਾ, ਜਾਣੀ ਵੀ ਉਹ ਬੀਟਲ ਬੱਕਰੇ। ਅੱਛਾ ਅੱਛਾ,
ਹਾਂ, ਇਹ ਦੋ ਵਾਰੀ ਸੂ ਜਦ ਨੂੰ ਉਹਨੇ ਨਵੀਂ ਹੋਣਾ।
ਠੀਕ ਆ।
ਸਮਝ ਗਿਆ ਮੇਰੀ ਬਾਤ?
ਇਹਨਾਂ ਦੀ ਖੁਰਾਕ ਕੀ ਆ ਫਿਰ?
ਹੈਂ, ਖੁਰਾਕ ਤਾਂ ਚਾਰ ਕੇ ਲਿਜਾਂਦੇ ਆ, ਉਹ ਡੱਕਾ ਖੁਰਾਕ ਨਹੀਂ,
ਇਹਨਾਂ ਦੀ ਖੁਰਾਕ?
ਹੋਰ ਕੁਝ ਪਾਉਂਦੇ ਨਹੀਂ ਘਰੇ?
ਸਿਆਲ ਚ ਗੁਆਰੀ ਦਾ ਨੀਰਾ।
ਠੀਕ ਆ।
ਗੁਆਰੀ ਦਾ ਲੈ ਲੈ, ਮੂੰਗਫਲੀ ਦਾ ਲੈ ਲੈ।
ਹਾਂ,
ਹਾਂ
ਅੱਛਾ,
ਹਾਂ, ਹਾਂ, ਕੁਛ ਵੀ ਪਾ ਲੈ ਇਹਨਾਂ ਨੂੰ, ਇਹ ਖਾਂਦੀਆਂ ਨੇ, ਉਹ ਨਹੀਂ ਉਹਨਾਂ ਖਾਂਦੀਆਂ।
ਠੀਕ ਆ, ਠੀਕ ਆ। ਇਹ ਇੱਕ ਬੱਚਾ ਕਿੰਨੇ ਟਾਈਮ 'ਚ ਤਿਆਰ ਹੋ ਜਾਂਦਾਗਾ?
ਇਹ 5 ਮਹੀਨਿਆਂ ਚ ਤਿਆਰ ਨਵੀਂ ਹੋ ਜਾਂਦੀ ਹੈ ਪੱਠ। ਹਾਂ, ਖੀਰੀ ਸੀ ਇਹ, ਤੂੰ ਤਕੜੀ ਕਰ ਲੈ।
ਅੱਛਾ ਅੱਛਾ, ਠੀਕ ਹੈ, ਠੀਕ ਆ।
ਹਾਂ
ਜਾਣੀ ਖੁਰਾਕ ਇਹਨਾਂ ਨੂੰ ਤੁਸੀਂ ਕੁਛ ਵੀ ਨਹੀਂ ਪਾਉਂਦੇ ਗਵਾਰੇ ਤੋਂ ਬਿਨਾਂ, ਜਾਣੀ ਵੀ ਚਾਰਦੇ ਹੀ ਹੋ।
ਹਾਂ, ਗੁਆਰੀ ਦਾ ਨੀਰਾ ਪਾਉਂਦੇ ਆ ਸਿਆਲ ਚ।
ਠੀਕ ਹੈ। ਇਹ ਕਹਿੰਦੇ ਰੱਜ ਵੀ ਥੋੜੇ ਟਾਈਮ 'ਚ ਹੀ ਜਾਂਦੀ ਹੈ ਹਨਾ?
ਇਹ ਆ ਰੱਜ ਲੈਂਦੇ, ਇਹ ਖੱਬਲ ਖਾਂਦੀਆਂ ਨੇ, ਦੂਜੀ ਖੱਬਲ ਨਹੀਂ ਖਾਂਦੀ।
ਅੱਛਾ ਅੱਛਾ। ਬਾਈ ਦੇਖ ਸਕਦੇ ਹੋ ਤੁਸੀਂ ਬੱਕਰੀਆਂ ਵਧੀਆ ਰਾਜੀ ਬੱਕਰੀਆਂ ਨੇ, ਜੇ ਕਿਸੇ ਵੀਰ ਨੇ ਲੈਣੀਆਂ ਨੇ ਹਨਾ।
ਹਾਂ, ਤੇ ਇਹ ਖੱਬਲ ਤੇ ਨਾ ਚਰਨਗੀਆਂ, ਹੁਣ ਐਂ ਡੱਕ ਕੇ ਜਾਣਗੀਆਂ। ਹਾਂ ਹਾਂ,
ਨੰਬਰ ਯਾਦ ਆ ਆਪਣਾ ਕੋਈ?
ਕਿਹਦਾ ਨੰਬਰ ਮੇਰੇ ਕੋਲ ਹੈਗਾ?
ਤੁਹਾਡਾ ਕੋਈ ਨੰਬਰ, ਫੋਨ ਨੰਬਰ ਬੋਲੋ ਨੰਬਰ।
98155 68163,
ਹਾਂ, ਇੱਕ ਵਾਰੀ ਹੋਰ ਬੋਲ ਦੇ ਨੰਬਰ।
98155 68163।
ਹਾਂ, ਆਹ ਨੰਬਰ ਆ ਬਾਈ, ਬਾਕੀ ਆਪਾਂ ਸਕਰੀਨ ਤੇ ਵੀ ਛੱਡ ਦਾਂਗੇ।
ਹਾਂ, ਮੁੰਡੇ ਦਾ ਜਵਾਕ ਦਾ ਨੰਬਰ ਵੀ ਦੇ ਦਿੰਦੇ ਕਹੀਂ।
ਬੋਲ ਦੇ ਮਾੜਾ ਜਿਹਾ।
ਆਹ ਤੀ ਇੱਥੇ ਇੱਕ ਲਿਖਿਆ ਹੋਇਆ, ਉਹ ਮੇਰੇ ਮੂੰਹ ਜ਼ਬਾਨੀ ਯਾਦ ਨਹੀਂ।
ਹਾਂ ਬੋਲ। ਲਓ ਬਾਈ ਦੇਖ ਸਕਦੇ ਹੋ ਤੁਸੀਂ, ਬਾਬੇ ਇਹ ਬਰਬਰੀ ਬੱਕਰੀਆਂ ਦਾ ਕੰਮ ਹੀ ਕਰਦੇ ਨੇ। ਕਹਿੰਦੇ ਥੋੜੇ ਟਾਈਮ 'ਚ ਤਿਆਰ ਹੋ ਜਾਂਦੀ ਹੈ ਬਰਬਰੀ ਬੱਕਰੀ। ਦੇਖ ਸਕਦੇ ਹੋ ਬਾਈ ਤੁਸੀਂ। ਪਿੰਡ ਆਪਣਾ ਕਿਹੜਾ ਸੀਗਾ? ਜਵੰਦਾ ਪਿੰਡੀ।
ਜਵੰਦਾ ਪਿੰਡ,
ਜਵੰਦਾ ਪਿੰਡੀ ਪਿੰਡ ਆ ਬਾਈ, ਗਵਾਂਢ ਪਿੰਡ ਆ ਸਾਡਾ। ਨੰਬਰ ਹੈਗਾ ਬਾਈ, ਇੱਕ ਨੰਬਰ ਹੋਰ ਲਿਖ ਲਓ, 62807 24041, 62807 24041।
ਗੁਰਪ੍ਰੀਤ ਬੱਬੂ, ਗੁਰਪ੍ਰੀਤ ਬੱਬੂ। ਹਾਂ,
ਆਹ ਨੰਬਰ ਤੇ ਬਈ ਕਾਲ ਕਰ ਲਿਓ ਜੇ ਕਿਸੇ ਵੀਰ ਨੇ ਬੱਕਰੀਆਂ ਲੈਣੀਆਂ ਨੇ ਜਾਂ ਬੱਕਰੇ ਲੈਣੇ ਨੇ ਬਰਬਰੀ।
ਇਹ ਗੁਰਪ੍ਰੀਤ ਬੱਬੂ ਹੈ।
ਜਿਹੜੇ ਵੀਰ ਕਹਿੰਦੇ ਨੇ ਸਾਨੂੰ ਬਰਬਰੀ ਬੱਕਰੀਆਂ ਚਾਹੀਦੀਆਂ ਨੇ ਹਨਾ, ਉਹ ਵੀਰਾਂ ਨੂੰ ਬੇਨਤੀ ਹੈ ਵੀ ਬਾਬੇ ਨੂੰ ਕਾਲ ਜ਼ਰੂਰ ਕਰਿਓ ਹਨਾ। ਇੱਕ ਵਾਰੀ ਆਪਾਂ ਤੁਹਾਨੂੰ ਦੁਬਾਰੇ ਸਾਰੀਆਂ ਬੱਕਰੀਆਂ ਫੇਰ ਦਿਖਾ ਦਈਏ। ਪਿੰਡ ਬਾਬਿਆਂ ਦਾ ਹੈਗਾ ਜਵੰਦਾ ਪਿੰਡੀ, ਨੇੜੇ ਧਨੌਲਾ। ਦੇਖ ਸਕਦੇ ਹੋ ਬਾਈ ਤੁਸੀਂ, ਬੱਕਰੀਆਂ ਬਹੁਤ ਵਧੀਆ ਨੇ, ਜੇ ਕਿਸੇ ਵੀਰ ਨੇ ਲੈਣੀਆਂ ਨੇ
ਅਰੇ ਮੁੰਡੇ ਮੁੰਡੇ
ਕਾਲ ਜ਼ਰੂਰ ਕਰ ਲਿਓ ਬਈ। ਆਪਾਂ ਨੰਬਰ ਛੱਡਾਂਗੇ ਸਕਰੀਨ ਦੇ ਉੱਤੇ।
ਆ ਜਾ ਉਰੇ।
ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ ਬਈ।
ਛੇ ਛੇ
ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਆਪਣੇ ਵੀਡੀਓ ਨੂੰ ਲਾਈਕ ਕਮੈਂਟ ਕਰਨਗੇ।
ਅਰੇ।